ਤਾਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਆਪਣੀ ਕੈਬਨਿਟ ਦੇ ਨਾਲ ਇੱਥੇ ਅੱਜ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਜੋ ਬੀਤੇ ਦਿਨੀ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਜਿਹੜਾ ਸਮਾਗਮ ਹੈ, ਧਾਰਮਿਕ ਸਮਾਗਮ ਮਨਾਇਆ ਗਿਆ ਹੈ, ਉਸ ਦੇ ਤਹਿਤ ਜੋ ਲਾਲ ਕਿਲ੍ਹੇ ਵਿੱਚ ਸਮਾਗਮ ਆਯੋਜਿਤ ਕੀਤਾ ਗਿਆ ਸੀਗਾ, ਉਹ ਬਹੁਤ ਵੱਡੇ ਪੱਧਰ ਤੇ ਆਯੋਜਿਤ ਕੀਤਾ ਗਿਆ ਸੀ। ਉਸ ਦੀ ਕਾਮਯਾਬੀ ਨੂੰ ਧਿਆਨ 'ਚ ਰੱਖਦਿਆਂ ਹੋਏ ਸ਼ੁਕਰਾਨਾ ਜਿਹੜਾ ਕਿ ਕੀਤਾ ਜਾ ਰਿਹਾ। ਔਰ ਦੇਖ ਸਕਦੇ ਹੋ ਇੱਥੇ ਦਿੱਲੀ ਦੀ CM Rekha Gupta ਆਪਣੇ ਕੈਬਨਿਟ ਸਾਥੀਆਂ ਦੇ ਨਾਲ ਜਿਹੜਾ ਕਿ ਇੱਥੇ ਦੁਰਗਿਆਣਾ ਮੰਦਿਰ 'ਚ ਨਤਮਸਤਕ ਹੋ ਰਹੇ ਨੇ ਤੇ ਦਰਸ਼ਨ ਕਰਕੇ ਠਾਕੁਰ ਜੀ ਦੇ ਹੁਣ ਦਿੱਲੀ ਦੀ CM Rekha Gupta ਜਿਹੜਾ ਕਿ ਹੁਣ ਬਾਹਰ ਮੰਦਿਰ ਤੋਂ ਉਹ ਆ ਰਹੇ ਨੇ। ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਂ ਸਰ, ਕੀ ਕਹੋਗੇ, ਅੱਜ ਮੈਡਮ ਜਿਹੜੇ ਕਿ ਦਿੱਲੀ ਦੇ CM ਨੇ ਰੇਖਾ ਗੁਪਤਾ ਆਪਣੀ ਕੈਬਨਿਟ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੇ ਸੀ?
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੁਹਾਨੂੰ ਪਤਾ ਜਦੋਂ ਦਾ ਮੰਦਿਰ ਬਣਿਆ, ਜਦੋਂ ਦੀ ਜੋ ਵੀ ਹੈ, ਪੂਰੇ ਹਿੰਦੁਸਤਾਨ 'ਚ ਜਿੱਥੇ ਵੀ ਕੋਈ ਨਵਾਂ ਕੋਈ CM, cabinet ਮੰਤਰੀ ਲੋਕ ਜਦੋਂ ਵੀ ਅੰਮ੍ਰਿਤਸਰ ਆਉਂਦੇ ਆ, ਸਾਰੇ ਮੱਥਾ ਟੇਕਣ ਆਉਂਦੇ ਆ। ਅੱਜ ਸਾਰੀ ਉਹ ਆਪਣੀ ਕੈਬਨਿਟ ਨਾਲ ਆਏ ਆ, ਉਹਨਾਂ ਨੇ ਮੱਥਾ ਟੇਕਿਆ, ਲక్ష్ਮੀ ਨਾਰਾਇਣ ਭਗਵਾਨ ਜੀ ਦਾ ਆਸ਼ੀਰਵਾਦ ਲਿੱਤਾ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਆਏ ਆ, ਬਾਕੀ ਵੀ ਆਉਣ, ਆਪਣੇ ਇਸ਼ਟ ਦਾ ਆਸ਼ੀਰਵਾਦ ਲੈਣ। ਉਹਨਾਂ ਨੇ ਤੁਸੀਂ ਦੇਖਿਆ ਹੀ ਆ, ਲਗਭਗ ਮੇਰਾ ਖਿਆਲ ਸਾਰੀ ਉਹ ਕੈਬਨਿਟ ਸੀ ਉਹਨਾਂ ਦੇ ਨਾਲ। ਬੜੇ ਆਰਾਮ ਨਾਲ ਸ਼ਰਧਾ ਨਾਲ ਲਾ ਕੇ ਮੱਥਾ ਟੇਕਿਆ ਉਹਨਾਂ ਨੇ ਰਾਮ ਦਰਬਾਰ 'ਚ, ਲక్ష్ਮੀ ਨਾਰਾਇਣ ਮੰਦਿਰ, ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਪੂਰੀ ਪਰਿਕਰਮਾ ਲੈ ਕੇ ਮਗੀ ਲਗਭਗ ਅੱਧਾ ਪੌਣਾ ਘੰਟਾ ਲਾ ਕੇ ਮੱਥਾ ਟੇਕ ਕੇ ਹੁਣ ਗਏ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਇਹ ਡਿਸਪਲਿਨ ਬਣਾ ਕੇ ਰੱਖਿਆ, ਇਸ ਤਰ੍ਹਾਂ ਬਣਾ ਕੇ ਰੱਖਿਆ ਕਰੋ। ਜੈ ਸ਼੍ਰੀ ਰਾਮ।
ਰਕੇਸ਼ ਜੀ, ਇੱਕ ਬਹੁਤ ਪੁਰਾਣੀ ਪਰੰਪਰਾ ਹੈ, ਜਦੋਂ ਵੀ ਕੋਈ ਇੱਥੇ ਪਹੁੰਚਦਾ ਹੈ, ਕੋਈ ਲੀਡਰ ਪਹੁੰਚਦਾ ਹੈ ਨਾ, ਕੋਈ ਵੱਡਾ ਚਿਹਰਾ ਪਹੁੰਚਦਾ ਹੈ, ਤਾਂ ਜੀ ਜਿੱਥੇ ਤੁਸੀਂ ਇਹਦੀ ਬੁੱਕ ਲਗਾਈ ਹੋਈ ਹੈ, ਉੱਥੇ ਵੀ ਆਪਣਾ ਰਿਮਾਰਕਸ ਜ਼ਰੂਰ ਲੈ ਕੇ ਜਾਂਦਾ ਹੈ।
ਹਾਂ, ਲਿਖੇ ਜੀ, CM madam ਨੇ ਵੀ ਲਿਖਿਆ, ਵਰਮਾ ਜੀ ਨੇ ਵੀ, ਬਾਕੀ ਮੰਤਰੀਆਂ ਨੇ, ਸਾਰਾ ਕੁਝ ਉਹਨਾਂ ਨੇ ਆਪਣੀ ਬੜੀ ਸ਼ਰਧਾ ਨਾਲ ਮੰਦਿਰ ਦੇ ਪ੍ਰਤੀ ਜੋ ਉਹਨਾਂ ਦਾ ਭਾਵ ਸੀ। ਉਹ ਕਹਿੰਦੇ ਆਏ ਤੇ ਅੱਗੇ ਵੀ ਆ, ਪਰ ਜਦੋਂ ਦੀ ਕੈਬਨਿਟ ਬਣੀ ਆ ਫਸਟ ਟਾਈਮ ਆਏ ਆ। ਪਹਿਲਾਂ ਗੋਲਡਨ ਟੈਂਪਲ ਗਏ, ਹੁਣ ਇੱਥੇ ਮੱਥਾ ਟੇਕਿਆ, ਮੱਥਾ ਟੇਕ ਕੇ ਹੁਣੇ ਹੀ ਨਿਕਲੇ ਆ, ਜਸਟ ਇੱਕ ਮਿੰਟ ਹੋਇਆ, ਆਪਣਾ ਲਿਖ ਕੇ ਗਏ ਸਾਰਾ ਅੰਦਰ।
ਤਿਆਰੀ ਕਿੰਨੀ ਕੁ ਫਿਰ ਪਹਿਲੇ ਕਰਨੀ ਪੈਂਦੀ ਹੈ ਜੀ, ਜਿਹਨੂੰ ਪਤਾ ਲੱਗਦਾ ਵੀ ਏਡੀ ਵੱਡੀ ਕੈਬਨਿਟ ਦੇ ਸਾਰੇ ਆ ਰਹੀ ਹੈ, ਨਾਲ ਦਿੱਲੀ ਦੇ CM ਆ ਰਹੇ ਨੇ?
ਇੱਥੇ ਇੰਨੀ ਹਨੂਮਾਨ ਜੀ, ਲక్ష్ਮੀ ਨਾਰਾਇਣ ਜੀ ਦੀ ਕਿਰਪਾ ਤੇ ਸਾਰੀ ਦੁਨੀਆ ਆਈ ਹੈ। ਤਿਆਰੀ ਤੇ ਇੱਥੇ ਰੋਜ਼ ਹੀ। ਹੁਣ ਪਰਸੋਂ ਪੂਰਵ ਉਪ ਰਾਸ਼ਟਰਪਤੀ ਆਏ, ਇਹੀ ਹਰਿਆਣੇ ਅੱਗੋਂ ਇੱਥੇ ਰੋਜ਼ ਆ। ਇਹ ਠਾਕੁਰ ਜੀ ਦਾ ਘਰ ਹੈ, ਇੱਥੇ ਜਿੱਲੇ ਦਹਲੀਜ਼ ਟੱਪ ਗਏ ਸਾਰੇ ਇੱਕੋ ਹੋ ਗਏ ਆ। ਇੱਥੇ 10 ਹੀ ਆ, ਇੱਥੇ ਸਾਰੀ ਦੁਨੀਆ ਆ ਜੇ ਤਾਂ ਵੀ ਤਿਆਰੀ ਉਹ ਤਿਆਰੀ, ਇੱਥੇ ਬੜੀ ਲక్ష్ਮੀ ਨਾਰਾਇਣ ਜੀ ਦੀ ਕਿਰਪਾ।
ਮੇਰੇ ਕਹਿਣ ਦਾ ਮਕਸਦ ਵੀ ਪ੍ਰਸ਼ਾਸਨ ਨੂੰ ਵੀ ਅਲਰਟ ਹੋਣਾ ਪੈਂਦਾ ਜੀ ਨਾਲ, ਹਨਾ?
ਪ੍ਰਸ਼ਾਸਨ ਨੂੰ ਤਾਂ ਕਰਨੀ, ਦੇਖੋ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਨੂੰ ਕਰਨੀ ਪੈਂਦੀ, ਬਾਕੀ ਮੰਦਰ ਵੱਲੋਂ ਤਿਆਰੀ ਤਿਆਰੀ ਹੈ ਜੀ। ਮੰਦਰ ਕਮੇਟੀ ਨੇ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਹੁੰਦੀ ਹੈ, ਜਿੰਨੇ ਯੋਗ ਆ ਜ਼ਰੂਰ ਕੀਤਾ ਹੁੰਦਾ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤਾਂ ਬਿਲਕੁਲ ਜੀ, ਮੰਦਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ, ਨਾਲ ਉਹਨਾਂ ਦੇ ਪ੍ਰਧਾਨ ਬੀਬੀ ਲక్ష్ਮੀਕਾਂਤ ਚਾਵਲਾ ਔਰ ਉਹਨਾਂ ਨੇ ਸਾਰੇ ਜਿੰਨੇ ਵੀ ਮੈਂਬਰ ਸੀਗੇ, ਅਹੁਦੇਦਾਰ ਸੀਗੇ, ਉਹਨਾਂ ਨੇ ਦਿੱਲੀ ਦੀ CM Rekha Gupta ਤੇ ਨਾਲ ਉਹਨਾਂ ਦੇ ਜਿਹੜੇ ਵੀ ਕੈਬਨਿਟ ਦੇ ਮੰਤਰੀ ਪਹੁੰਚੇ ਸੀਗੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ। ਤਾਂ ਦੁਰਗਿਆਣਾ ਮੰਦਿਰ ਦਾ ਜਿਹੜਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਨਜ਼ਾਰਾ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਸ਼ਰਧਾਲੂ ਪਹੁੰਚਦੇ ਨੇ। ਇੱਥੇ ਅੱਜ ਦਿੱਲੀ ਦੇ CM Rekha Gupta ਆਪਣੀ ਕੈਬਨਿਟ ਨਾਲ ਪਹੁੰਚੇ ਹੋਏ ਨੇ ਸ਼ੁਕਰਾਨਾ ਕਰਨ ਵਾਸਤੇ ਔਰ ਇਸ ਤੋਂ ਬਾਅਦ ਕਿ ਉਹਨਾਂ ਨੇ ਭਗਵਾਨ ਵਾਲਮੀਕੀ ਤੀਰਥ ਸ਼੍ਰੀ ਰਾਮ ਤੀਰਥ ਵਿਖੇ ਵੀ ਨਤਮਸਤਕ ਹੋਣ ਵਾਸਤੇ ਪਹੁੰਚਣਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar. ਤਾਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਆਪਣੀ ਕੈਬਨਿਟ ਦੇ ਨਾਲ ਇੱਥੇ ਅੱਜ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਜੋ ਬੀਤੇ ਦਿਨੀ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਜਿਹੜਾ ਸਮਾਗਮ ਹੈ, ਧਾਰਮਿਕ ਸਮਾਗਮ ਮਨਾਇਆ ਗਿਆ ਹੈ, ਉਸ ਦੇ ਤਹਿਤ ਜੋ ਲਾਲ ਕਿਲ੍ਹੇ ਵਿੱਚ ਸਮਾਗਮ ਆਯੋਜਿਤ ਕੀਤਾ ਗਿਆ ਸੀਗਾ, ਉਹ ਬਹੁਤ ਵੱਡੇ ਪੱਧਰ ਤੇ ਆਯੋਜਿਤ ਕੀਤਾ ਗਿਆ ਸੀ। ਉਸ ਦੀ ਕਾਮਯਾਬੀ ਨੂੰ ਧਿਆਨ 'ਚ ਰੱਖਦਿਆਂ ਹੋਏ ਸ਼ੁਕਰਾਨਾ ਜਿਹੜਾ ਕਿ ਕੀਤਾ ਜਾ ਰਿਹਾ। ਔਰ ਦੇਖ ਸਕਦੇ ਹੋ ਇੱਥੇ ਦਿੱਲੀ ਦੀ CM Rekha Gupta ਆਪਣੇ ਕੈਬਨਿਟ ਸਾਥੀਆਂ ਦੇ ਨਾਲ ਜਿਹੜਾ ਕਿ ਇੱਥੇ ਦੁਰਗਿਆਣਾ ਮੰਦਿਰ 'ਚ ਨਤਮਸਤਕ ਹੋ ਰਹੇ ਨੇ ਤੇ ਦਰਸ਼ਨ ਕਰਕੇ ਠਾਕੁਰ ਜੀ ਦੇ ਹੁਣ ਦਿੱਲੀ ਦੀ CM Rekha Gupta ਜਿਹੜਾ ਕਿ ਹੁਣ ਬਾਹਰ ਮੰਦਿਰ ਤੋਂ ਉਹ ਆ ਰਹੇ ਨੇ। ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਂ ਸਰ, ਕੀ ਕਹੋਗੇ, ਅੱਜ ਮੈਡਮ ਜਿਹੜੇ ਕਿ ਦਿੱਲੀ ਦੇ CM ਨੇ ਰੇਖਾ ਗੁਪਤਾ ਆਪਣੀ ਕੈਬਨਿਟ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੇ ਸੀ?
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੁਹਾਨੂੰ ਪਤਾ ਜਦੋਂ ਦਾ ਮੰਦਿਰ ਬਣਿਆ, ਜਦੋਂ ਦੀ ਜੋ ਵੀ ਹੈ, ਪੂਰੇ ਹਿੰਦੁਸਤਾਨ 'ਚ ਜਿੱਥੇ ਵੀ ਕੋਈ ਨਵਾਂ ਕੋਈ CM, cabinet ਮੰਤਰੀ ਲੋਕ ਜਦੋਂ ਵੀ ਅੰਮ੍ਰਿਤਸਰ ਆਉਂਦੇ ਆ, ਸਾਰੇ ਮੱਥਾ ਟੇਕਣ ਆਉਂਦੇ ਆ। ਅੱਜ ਸਾਰੀ ਉਹ ਆਪਣੀ ਕੈਬਨਿਟ ਨਾਲ ਆਏ ਆ, ਉਹਨਾਂ ਨੇ ਮੱਥਾ ਟੇਕਿਆ, ਲక్ష్ਮੀ ਨਾਰਾਇਣ ਭਗਵਾਨ ਜੀ ਦਾ ਆਸ਼ੀਰਵਾਦ ਲਿੱਤਾ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਆਏ ਆ, ਬਾਕੀ ਵੀ ਆਉਣ, ਆਪਣੇ ਇਸ਼ਟ ਦਾ ਆਸ਼ੀਰਵਾਦ ਲੈਣ। ਉਹਨਾਂ ਨੇ ਤੁਸੀਂ ਦੇਖਿਆ ਹੀ ਆ, ਲਗਭਗ ਮੇਰਾ ਖਿਆਲ ਸਾਰੀ ਉਹ ਕੈਬਨਿਟ ਸੀ ਉਹਨਾਂ ਦੇ ਨਾਲ। ਬੜੇ ਆਰਾਮ ਨਾਲ ਸ਼ਰਧਾ ਨਾਲ ਲਾ ਕੇ ਮੱਥਾ ਟੇਕਿਆ ਉਹਨਾਂ ਨੇ ਰਾਮ ਦਰਬਾਰ 'ਚ, ਲక్ష్ਮੀ ਨਾਰਾਇਣ ਮੰਦਿਰ, ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਪੂਰੀ ਪਰਿਕਰਮਾ ਲੈ ਕੇ ਮਗੀ ਲਗਭਗ ਅੱਧਾ ਪੌਣਾ ਘੰਟਾ ਲਾ ਕੇ ਮੱਥਾ ਟੇਕ ਕੇ ਹੋਣਗੇ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਇਹ ਡਿਸਪਲਿਨ ਬਣਾ ਕੇ ਰੱਖਿਆ, ਇਸ ਤਰ੍ਹਾਂ ਬਣਾ ਕੇ ਰੱਖਿਆ ਕਰੋ। ਜੈ ਸ਼੍ਰੀ ਰਾਮ।
ਰਕੇਸ਼ ਜੀ, ਇੱਕ ਬਹੁਤ ਪੁਰਾਣੀ ਪਰੰਪਰਾ ਹੈ, ਜਦੋਂ ਵੀ ਕੋਈ ਇੱਥੇ ਪਹੁੰਚਦਾ ਹੈ, ਕੋਈ ਲੀਡਰ ਪਹੁੰਚਦਾ ਹੈ ਨਾ, ਕੋਈ ਵੱਡਾ ਚਿਹਰਾ ਪਹੁੰਚਦਾ ਹੈ, ਤਾਂ ਜੀ ਇੱਥੇ ਤੁਸੀਂ ਇਹਦੀ ਬੁੱਕ ਲਗਾਈ ਹੋਈ ਹੈ, ਉੱਥੇ ਵੀ ਆਪਣਾ ਰਿਮਾਰਕਸ ਜ਼ਰੂਰ ਲਿਖ ਕੇ ਜਾਂਦਾ ਹੈ।
ਹਾਂ, ਲਿਖੇ ਜੀ, CM madam ਨੇ ਵੀ ਲਿਖਿਆ, ਵਰਮਾ ਜੀ ਨੇ ਵੀ, ਬਾਕੀ ਮੰਤਰੀਆਂ ਨੇ, ਸਾਰਾ ਕੁਝ ਉਹਨਾਂ ਨੇ ਆਪਣੀ ਬੜੀ ਸ਼ਰਧਾ ਨਾਲ ਮੰਦਿਰ ਦੇ ਪ੍ਰਤੀ ਜੋ ਉਹਨਾਂ ਦਾ ਭਾਵ ਸੀ। ਉਹ ਕਹਿੰਦੇ ਆਏ ਤੇ ਅੱਗੇ ਵੀ ਆ, ਪਰ ਜਦੋਂ ਦੀ ਕੈਬਨਿਟ ਬਣੀ ਆ ਫਸਟ ਟਾਈਮ ਆਏ ਆ। ਪਹਿਲਾਂ ਗੋਲਡਨ ਟੈਂਪਲ ਗਏ, ਹੁਣ ਇੱਥੇ ਮੱਥਾ ਟੇਕਿਆ।
ਮੱਥਾ ਟੇਕ ਕੇ ਹੁਣੇ ਹੀ ਨਿਕਲੇ ਆ, ਜਸਟ ਇੱਕ ਮਿੰਟ ਹੋਇਆ, ਆਪਣਾ ਲਿਖ ਕੇ ਗਏ ਸਾਰਾ ਅੰਦਰ।
ਤਿਆਰੀ ਕਿੰਨੀ ਕੁ ਫਿਰ ਪਹਿਲੇ ਕਰਨੀ ਪੈਂਦੀ ਹੈ ਜੀ, ਜਦੋਂ ਪਤਾ ਲੱਗਦਾ ਵੀ ਏਡੀ ਵੱਡੀ ਕੈਬਨਿਟ ਦੇ ਸਾਰੇ ਆ ਰਹੀ ਹੈ, ਨਾਲ ਦਿੱਲੀ ਦੇ ਸੀਐਮ ਆ ਰਹੇ ਨੇ?
ਇੱਥੇ ਇੰਨੀ ਹਨੂਮਾਨ ਜੀ, ਲక్ష్ਮੀ ਨਾਰਾਇਣ ਜੀ ਦੀ ਕਿਰਪਾ ਤੇ ਸਾਰੀ ਦੁਨੀਆ ਆਈ ਹੈ, ਤਿਆਰੀ ਤੇ ਇੱਥੇ ਰੋਜ਼ ਹੀ। ਹੁਣ ਪਰਸੋਂ ਪੂਰਵ ਉਪ ਰਾਸ਼ਟਰਪਤੀ ਆਏ ਇਹੀ ਹਰਿਆਣੇ ਅੱਗੋਂ, ਇੱਥੇ ਰੋਜ਼ ਆ। ਇਹ ਠਾਕੁਰ ਜੀ ਦਾ ਘਰ ਹੈ, ਇੱਥੇ ਜਿੱਲੇ ਦਹਲੀਜ਼ ਟੱਪ ਕੇ ਸਾਰੇ ਇੱਕੋ ਹੋ ਗਏ ਆ। ਇੱਥੇ 10 ਹੀ ਆ, ਇੱਥੇ ਸਾਰੀ ਦੁਨੀਆ ਆ ਜੇ ਤਾਂ ਵੀ ਤਿਆਰੀ ਉਹ ਤਿਆਰੀ, ਇੱਥੇ ਬੜੀ ਲక్ష్ਮੀ ਨਾਰਾਇਣ ਜੀ ਦੀ ਕਿਰਪਾ।
ਮੇਰੇ ਕਹਿਣ ਦਾ ਮਕਸਦ ਸੀ ਵੀ ਪ੍ਰਸ਼ਾਸਨ ਨੂੰ ਵੀ ਅਲਰਟ ਹੋਣਾ ਪੈਂਦਾ ਜੀ ਨਾਲ, ਹਨਾ?
ਪ੍ਰਸ਼ਾਸਨ ਨੂੰ ਤਾਂ ਕਰਨੀ, ਦੇਖੋ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਨੂੰ ਕਰਨੀ ਪੈਂਦੀ, ਬਾਕੀ ਮੰਦਰ ਵੱਲੋਂ ਤਿਆਰੀ ਤਿਆਰੀ ਹੈ ਜੀ। ਮੰਦਰ ਕਮੇਟੀ ਨੇ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਹੁੰਦੀ ਹੈ, ਜਿੰਨੇ ਯੋਗ ਆ ਜ਼ਰੂਰ ਕੀਤਾ ਹੁੰਦਾ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤਾਂ ਬਿਲਕੁਲ ਜੀ, ਮੰਦਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ, ਨਾਲ ਉਹਨਾਂ ਦੇ ਪ੍ਰਧਾਨ ਬੀਬੀ ਲక్ష్ਮੀਕਾਂਤਾ ਚਾਵਲਾ ਔਰ ਉਹਨਾਂ ਨੇ ਸਾਰੇ ਜਿੰਨੇ ਵੀ ਮੈਂਬਰ ਸੀਗੇ, ਅਹੁਦੇਦਾਰ ਸੀਗੇ, ਉਹਨਾਂ ਨੇ ਦਿੱਲੀ ਦੀ CM Rekha Gupta ਤੇ ਨਾਲ ਉਹਨਾਂ ਦੇ ਜਿਹੜੇ ਵੀ ਕੈਬਨਿਟ ਦੇ ਮੰਤਰੀ ਪਹੁੰਚੇ ਸੀਗੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ। ਤਾਂ ਦੁਰਗਿਆਣਾ ਮੰਦਿਰ ਦਾ ਜਿਹੜਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਨਜ਼ਾਰਾ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਸ਼ਰਧਾਲੂ ਪਹੁੰਚਦੇ ਨੇ। ਇੱਥੇ ਅੱਜ ਦਿੱਲੀ ਦੇ CM Rekha Gupta ਆਪਣੀ ਕੈਬਨਿਟ ਨਾਲ ਪਹੁੰਚੇ ਹੋਏ ਨੇ ਸ਼ੁਕਰਾਨਾ ਕਰਨ ਵਾਸਤੇ ਔਰ ਇਸ ਤੋਂ ਬਾਅਦ ਕੀ ਉਹਨਾਂ ਨੇ ਭਗਵਾਨ ਵਾਲਮੀਕੀ ਤੀਰਥ ਸ਼੍ਰੀ ਰਾਮ ਤੀਰਥ ਵਿਖੇ ਵੀ ਨਤਮਸਤਕ ਹੋਣ ਵਾਸਤੇ ਪਹੁੰਚਣਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar. ਤਾਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਆਪਣੀ ਕੈਬਨਿਟ ਦੇ ਨਾਲ ਇੱਥੇ ਅੱਜ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਜੋ ਬੀਤੇ ਦਿਨੀ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਜਿਹੜਾ ਸਮਾਗਮ ਹੈ, ਧਾਰਮਿਕ ਸਮਾਗਮ ਮਨਾਇਆ ਗਿਆ ਹੈ, ਉਸ ਦੇ ਤਹਿਤ ਜੋ ਲਾਲ ਕਿਲ੍ਹੇ ਵਿੱਚ ਸਮਾਗਮ ਆਯੋਜਿਤ ਕੀਤਾ ਗਿਆ ਸੀਗਾ, ਉਹ ਬਹੁਤ ਵੱਡੇ ਪੱਧਰ ਤੇ ਆਯੋਜਿਤ ਕੀਤਾ ਗਿਆ ਸੀ। ਉਸ ਦੀ ਕਾਮਯਾਬੀ ਨੂੰ ਧਿਆਨ 'ਚ ਰੱਖਦਿਆਂ ਹੋਏ ਸ਼ੁਕਰਾਨਾ ਜਿਹੜਾ ਕਿ ਕੀਤਾ ਜਾ ਰਿਹਾ। ਔਰ ਦੇਖ ਸਕਦੇ ਹੋ ਇੱਥੇ ਦਿੱਲੀ ਦੀ CM Rekha Gupta ਆਪਣੇ ਕੈਬਨਿਟ ਸਾਥੀਆਂ ਦੇ ਨਾਲ ਜਿਹੜਾ ਕਿ ਇੱਥੇ ਦੁਰਗਿਆਣਾ ਮੰਦਿਰ 'ਚ ਨਤਮਸਤਕ ਹੋ ਰਹੇ ਨੇ ਤੇ ਦਰਸ਼ਨ ਕਰਕੇ ਠਾਕੁਰ ਜੀ ਦੇ ਹੁਣ ਦਿੱਲੀ ਦੀ CM Rekha Gupta ਜਿਹੜਾ ਕਿ ਹੁਣ ਬਾਹਰ ਮੰਦਿਰ ਤੋਂ ਉਹ ਆ ਰਹੇ ਨੇ। ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ ਮੇਰੇ ਨਾਲ ਹੀ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਂ ਸਰ, ਕੀ ਕਹੋਗੇ, ਅੱਜ ਮੈਡਮ ਜਿਹੜੇ ਕਿ ਦਿੱਲੀ ਦੇ CM ਨੇ ਰੇਖਾ ਗੁਪਤਾ ਆਪਣੀ ਕੈਬਨਿਟ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੇ ਸੀ?
ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਤੁਹਾਨੂੰ ਪਤਾ ਜਦੋਂ ਦਾ ਮੰਦਿਰ ਬਣਿਆ, ਜਦੋਂ ਦੀ ਜੋ ਵੀ ਹੈ, ਪੂਰੇ ਹਿੰਦੁਸਤਾਨ 'ਚ ਜਿੱਥੇ ਵੀ ਕੋਈ ਨਵਾਂ ਕੋਈ CM, cabinet ਮੰਤਰੀ ਲੋਕ ਜਦੋਂ ਵੀ ਅੰਮ੍ਰਿਤਸਰ ਆਉਂਦੇ ਆ, ਸਾਰੇ ਮੱਥਾ ਟੇਕਣ ਆਉਂਦੇ ਆ। ਅੱਜ ਸਾਰੀ ਉਹ ਆਪਣੀ ਕੈਬਨਿਟ ਨਾਲ ਆਏ ਆ, ਉਹਨਾਂ ਨੇ ਮੱਥਾ ਟੇਕਿਆ, ਲక్ష్ਮੀ ਨਾਰਾਇਣ ਭਗਵਾਨ ਜੀ ਦਾ ਆਸ਼ੀਰਵਾਦ ਲਿੱਤਾ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਆਏ ਆ, ਬਾਕੀ ਵੀ ਆਉਣ, ਆਪਣੇ ਇਸ਼ਟ ਦਾ ਆਸ਼ੀਰਵਾਦ ਲੈਣ। ਉਹਨਾਂ ਨੇ ਤੁਸੀਂ ਦੇਖਿਆ ਹੀ ਆ, ਲਗਭਗ ਮੇਰਾ ਖਿਆਲ ਸਾਰੀ ਉਹ ਕੈਬਨਿਟ ਸੀ ਉਹਨਾਂ ਦੇ ਨਾਲ। ਬੜੇ ਆਰਾਮ ਨਾਲ ਸ਼ਰਧਾ ਨਾਲ ਲਾ ਕੇ ਮੱਥਾ ਟੇਕਿਆ ਉਹਨਾਂ ਨੇ ਰਾਮ ਦਰਬਾਰ 'ਚ, ਲక్ష్ਮੀ ਨਾਰਾਇਣ ਮੰਦਿਰ, ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਪੂਰੀ ਪਰਿਕਰਮਾ ਲੈ ਕੇ ਮਗੀ ਲਗਭਗ ਅੱਧਾ ਪੌਣਾ ਘੰਟਾ ਲਾ ਕੇ ਮੱਥਾ ਟੇਕ ਕੇ ਹੁਣ ਗਏ। ਸਾਡੀ ਬਾਕੀਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਇਹ ਡਿਸਪਲਿਨ ਬਣਾ ਕੇ ਰੱਖਿਆ, ਇਸ ਤਰ੍ਹਾਂ ਬਣਾ ਕੇ ਰੱਖਿਆ ਕਰੋ। ਜੈ ਸ਼੍ਰੀ ਰਾਮ।
ਰਕੇਸ਼ ਜੀ, ਇੱਕ ਬਹੁਤ ਪੁਰਾਣੀ ਪਰੰਪਰਾ ਹੈ, ਜਿਹੜਾ ਵੀ ਕੋਈ ਇੱਥੇ ਪਹੁੰਚਦਾ ਹੈ, ਕੋਈ ਲੀਡਰ ਪਹੁੰਚਦਾ ਹੈ ਨਾ, ਕੋਈ ਵੱਡਾ ਚਿਹਰਾ ਪਹੁੰਚਦਾ ਹੈ, ਤਾਂ ਜੀ ਜਿੱਥੇ ਤੁਸੀਂ ਇਹਦੀ ਬੁੱਕ ਲਗਾਈ ਹੋਈ ਹੈ, ਉੱਥੇ ਵੀ ਆਪਣਾ ਰਿਮਾਰਕਸ ਜ਼ਰੂਰ ਲੈ ਕੇ ਜਾਂਦਾ ਹੈ।
ਹਾਂ, ਲਿਖੇ ਜੀ, ਸੀਐਮ ਮੈਡਮ ਨੇ ਵੀ ਲਿਖਿਆ, ਵਰਮਾ ਜੀ ਨੇ ਵੀ, ਬਾਕੀ ਮੰਤਰੀਆਂ ਨੇ, ਸਾਰਾ ਕੁਝ ਉਹਨਾਂ ਨੇ ਆਪਣੀ ਬੜੀ ਸ਼ਰਧਾ ਨਾਲ ਮੰਦਿਰ ਦੇ ਪ੍ਰਤੀ ਜੋ ਉਹਨਾਂ ਦਾ ਭਾਵ ਸੀ। ਉਹ ਕਹਿੰਦੇ ਆਏ ਤੇ ਅੱਗੇ ਵੀ ਆ, ਪਰ ਜਦੋਂ ਦੀ ਕੈਬਨਿਟ ਬਣੀ ਆ, ਫਸਟ ਟਾਈਮ ਆਏ ਆ। ਪਹਿਲਾਂ ਗੋਲਡਨ ਟੈਂਪਲ ਗਏ, ਹੁਣ ਇੱਥੇ ਮੱਥਾ ਟੇਕਿਆ, ਮੱਥਾ ਟੇਕ ਕੇ ਹੁਣੇ ਹੀ ਨਿਕਲੇ ਆ, ਜਸਟ ਇੱਕ ਮਿੰਟ ਹੋਇਆ, ਆਪਣਾ ਲਿਖ ਕੇ ਗਏ ਸਾਰਾ ਅੰਦਰ।
ਤਿਆਰੀ ਕਿੰਨੀ ਕੁ ਫਿਰ ਪਹਿਲੇ ਕਰਨੀ ਪੈਂਦੀ ਹੈ ਜੀ, ਜਿਹਨੂੰ ਪਤਾ ਲੱਗਦਾ ਵੀ ਏਡੀ ਵੱਡੀ ਕੈਬਨਿਟ ਦੇ ਸਾਰੇ ਆ ਰਹੀ ਹੈ, ਨਾਲ ਦਿੱਲੀ ਦੇ ਸੀਐਮ ਆ ਰਹੇ ਨੇ?
ਇੱਥੇ ਇੰਨੀ ਹਨੂਮਾਨ ਜੀ, ਲక్ష్ਮੀ ਨਾਰਾਇਣ ਜੀ ਦੀ ਕਿਰਪਾ ਤੇ ਸਾਰੀ ਦੁਨੀਆ ਆਈ ਹੈ, ਤਿਆਰੀ ਤੇ ਇੱਥੇ ਰੋਜ਼ ਹੀ। ਹੁਣ ਪਰਸੋਂ ਪੂਰਵ ਉਪ ਰਾਸ਼ਟਰਪਤੀ ਆਏ, ਇਹੀ ਹਰਿਆਣੇ ਅੱਗੋਂ ਇੱਥੇ ਰੋਜ਼ ਆ। ਇਹ ਠਾਕੁਰ ਜੀ ਦਾ ਘਰ ਹੈ, ਇੱਥੇ ਜਿੱਲੇ ਦਿੱਲੀ ਟੱਪ ਗਏ ਸਾਰੇ ਇੱਕੋ ਹੋ ਗਏ ਆ। ਇੱਥੇ 10 ਹੀ ਆ, ਇੱਥੇ ਸਾਰੀ ਦੁਨੀਆ ਆ ਜਾਏ ਤਾਂ ਵੀ ਤਿਆਰੀ ਉਹ ਤਿਆਰੀ ਇੱਥੇ ਬੜੀ ਲక్ష్ਮੀ ਨਾਰਾਇਣ ਜੀ ਦੀ ਕਿਰਪਾ।
ਮੇਰੇ ਕਹਿਣ ਦਾ ਮਕਸਦ ਵੀ ਪ੍ਰਸ਼ਾਸਨ ਨੂੰ ਵੀ ਅਲਰਟ ਹੋਣਾ ਪੈਂਦਾ ਜੀ ਨਾਲ, ਹਨਾ?
ਪ੍ਰਸ਼ਾਸਨ ਨੂੰ ਤਾਂ ਕਰਨੀ, ਦੇਖੋ ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਨੂੰ ਕਰਨੀ ਪੈਂਦੀ, ਬਾਕੀ ਮੰਦਰ ਵੱਲੋਂ ਤਿਆਰੀ ਤਿਆਰੀ ਹੈ ਜੀ। ਮੰਦਰ ਕਮੇਟੀ ਨੇ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਹੁੰਦੀ ਹੈ, ਜਿੰਨੇ ਯੋਗ ਆ ਜ਼ਰੂਰ ਕੀਤਾ ਹੁੰਦਾ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤਾਂ ਬਿਲਕੁਲ ਜੀ, ਮੰਦਰ ਪ੍ਰਬੰਧਕ ਕਮੇਟੀ ਦੇ ਸੰਰਕਸ਼ਕ ਰਕੇਸ਼ ਸ਼ਰਮਾ, ਨਾਲ ਉਹਨਾਂ ਦੇ ਪ੍ਰਧਾਨ ਬੀਬੀ ਲక్ష్ਮੀਕਾਂਤਾ ਚਾਵਲਾ ਔਰ ਉਹਨਾਂ ਨੇ ਸਾਰੇ ਜਿੰਨੇ ਵੀ ਮੈਂਬਰ ਸੀਗੇ, ਅਹੁਦੇਦਾਰ ਸੀਗੇ, ਉਹਨਾਂ ਨੇ ਦਿੱਲੀ ਦੀ CM Rekha Gupta ਤੇ ਨਾਲ ਉਹਨਾਂ ਦੇ ਜਿਹੜੇ ਵੀ ਕੈਬਨਿਟ ਦੇ ਮੰਤਰੀ ਪਹੁੰਚੇ ਸੀਗੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ। ਤਾਂ ਦੁਰਗਿਆਣਾ ਮੰਦਿਰ ਦਾ ਜਿਹੜਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਨਜ਼ਾਰਾ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਸ਼ਰਧਾਲੂ ਪਹੁੰਚਦੇ ਨੇ। ਇੱਥੇ ਅੱਜ ਦਿੱਲੀ ਦੇ CM Rekha Gupta ਆਪਣੀ ਕੈਬਨਿਟ ਨਾਲ ਪਹੁੰਚੇ ਹੋਏ ਨੇ ਸ਼ੁਕਰਾਨਾ ਕਰਨ ਵਾਸਤੇ ਔਰ ਇਸ ਤੋਂ ਬਾਅਦ ਕਿ ਉਹਨਾਂ ਨੇ ਭਗਵਾਨ ਵਾਲਮੀਕੀ ਤੀਰਥ ਸ਼੍ਰੀ ਰਾਮ ਤੀਰਥ ਵਿਖੇ ਵੀ ਨਤਮਸਤਕ ਹੋਣ ਵਾਸਤੇ ਪਹੁੰਚਣਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.